ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਸਿੱਧੂ ਮੂਸੇਵਾਲਾ ਦੇ ਕਤਲ ਦੇ ਮੁੱਖ ਮੁਲਜ਼ਮ ਗੈਂਗਸਟਰ Goldy Brar ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। Goldy Brar ਦੀ ਮੌਤ ਨਹੀਂ ਹੋਈ ਹੈ। ਅਮਰੀਕਾ ਪੁਲਿਸ ਨੇ ਗੈਂਗਸਟਰ ਦੀ ਮੌਤ ਦੀਆਂ ਖਬਰਾਂ ਦਾ ਖੰਡਨ ਕੀਤਾ ਹੈ। ਯੂਐਸ ਪੁਲਿਸ ਨੇ ਕਿਹਾ ਕਿ ਕੈਲੀਫੋਰਨੀਆ ਗੋਲੀਬਾਰੀ 'ਚ ਮਰਨ ਵਾਲਿਆਂ 'ਚ ਗੈਂਗਸਟਰ Goldy Brar ਨਹੀਂ ਸੀ। ਯੂਐਸ ਪੁਲਿਸ ਨੇ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਪਿੱਛੇ ਗੈਂਗਸਟਰ Goldy Brar ਦੀ ਕੈਲੀਫੋਰਨੀਆ 'ਚ ਗੋਲੀ ਮਾਰ ਕੇ ਹੱਤਿਆ ਕੀਤੇ ਜਾਣ ਤੋਂ ਇਨਕਾਰ ਕਰਦਿਆਂ ਦਾਅਵਾ ਕੀਤਾ ਹੈ ਕਿ ਗੈਂਗਸਟਰ ਦੇ ਮਰਨ ਦੀਆਂ ਰਿਪੋਰਟਾਂ ਗਲਤ ਨੇ। Goldy Brar ਦੀ ਮੌਤ ਬਾਰੇ ਫ੍ਰਿਜ਼ਨੋ ਪੁਲਿਸ ਨੇ ਕਿਹਾ, ਅਸੀਂ ਪੁਸ਼ਟੀ ਕਰ ਸਕਦੇ ਹਾਂ ਕਿ ਮ੍ਰਿਤਕ Goldy Brar ਨਹੀਂ ਸੀ। ਮ੍ਰਿਤਕ ਦੀ ਪਛਾਣ ਪ੍ਰੈਸ ਰਿਲੀਜ਼ 'ਚ ਹੈ ਤੇ ਉਸ ਦੀ ਤਸਵੀਰ ਨਾਲ ਨੱਥੀ ਹੈ। ਸਾਨੂੰ ਨਹੀਂ ਪਤਾ ਕਿ Goldy Brar ਬਾਰੇ ਇਹ ਅਫਵਾਹ ਕਿਵੇਂ ਫੈਲੀ, ਕਿਸ ਨੇ ਸ਼ੁਰੂ ਕੀਤਾ, ਪਰ ਇਹ ਸਾਡੇ ਵੱਲੋਂ ਨਹੀਂ ਸੀ। ਸਾਡੀ ਏਜੰਸੀ ਨਾਲ ਜਾਂਚ ਕਰਨ ਤੋਂ ਪਹਿਲਾਂ ਹੀ ਇਸ ਨੂੰ ਇੱਕ ਤੱਥ ਵਜੋਂ ਪੇਸ਼ ਕਰਨਾ ਸ਼ੁਰੂ ਕਰ ਦਿੱਤਾ ਗਿਆ। ਲੈਫਟੀਨੈਂਟ ਵਿਲੀਅਮ ਜੇ ਡੂਲੀ ਨੇ ਇੱਕ ਸਵਾਲ ਦੇ ਜਵਾਬ 'ਚ ਇੱਕ ਈਮੇਲ ਬਿਆਨ 'ਚ ਕਿਹਾ, ਜੇਕਰ ਤੁਸੀਂ ਗੋਲੀਬਾਰੀ ਦਾ ਸ਼ਿਕਾਰ ਹੋਣ ਦਾ ਦਾਅਵਾ ਕਰਨ ਵਾਲੇ ਆਨਲਾਈਨ ਚੈਟਰ ਦੇ ਕਾਰਨ ਪੁੱਛਗਿੱਛ ਕਰ ਰਹੇ ਹੋ ਤਾਂ ਅਸੀਂ ਪੁਸ਼ਟੀ ਕਰ ਸਕਦੇ ਹਾਂ ਕਿ ਇਹ ਬਿਲਕੁਲ ਸੱਚ ਨਹੀਂ ਹੈ। ਪੁਲਿਸ ਮੁਤਾਬਕ 1 ਮਈ ਨੂੰ ਫੇਅਰਮੌਂਟ ਅਤੇ ਹਾਲਟ ਐਵਨਿਊ ਵਿਖੇ ਇੱਕ ਗਲੀ 'ਚ ਮਾਰਿਆ ਗਿਆ ਵਿਅਕਤੀ 37 ਸਾਲਾ ਜ਼ੇਵੀਅਰ ਗਲੈਡਨੀ ਸੀ। ਫ੍ਰਿਜ਼ਨੋ ਪੁਲਿਸ ਵਿਭਾਗ ਨੇ ਇੱਕ ਪ੍ਰੈਸ ਬਿਆਨ 'ਚ ਦੱਸਿਆ ਸੀ ਕਿ ਕੈਲੀਫੋਰਨੀਆ ਦੇ ਫੇਅਰਮੌਂਟ ਤੇ ਹੋਲਟ ਐਵਨਿਊ 'ਚ ਕੱਲ੍ਹ ਲੜਾਈ ਤੋਂ ਬਾਅਦ ਦੋ ਵਿਅਕਤੀਆਂ ਨੂੰ ਗੋਲੀ ਮਾਰ ਦਿੱਤੀ ਗਈ ਸੀ। ਉਹਨਾਂ ਵਿੱਚੋਂ ਇੱਕ ਦੀ ਬਾਅਦ 'ਚ ਹਸਪਤਾਲ 'ਚ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਸੋਸ਼ਲ ਮੀਡੀਆ ਤੇ ਕਈ ਲੋਕਾਂ ਨੇ ਅੰਦਾਜ਼ਾ ਲਗਾਇਆ ਕਿ ਘਟਨਾ 'ਚ ਮਾਰਿਆ ਗਿਆ ਵਿਅਕਤੀ ਕੈਨੇਡਾ ਸਥਿਤ ਗੈਂਗਸਟਰ Goldy Brar ਸੀ, ਜਿਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ ਤੇ ਅੱਗ ਵਾਂਗ ਫੈਲ ਗਈ ਸੀ। ਫੈਡਰਲ ਰਿਜ਼ਰਵ ਦੇ ਅਧਿਕਾਰੀਆਂ ਨੇ ਕਿਹਾ ਕਿ ਉਹ ਆਪਣੀ ਬੈਂਚਮਾਰਕ ਦਰ ਨੂੰ ਨਹੀਂ ਬਦਲ ਰਹੇ। ਇਹ ਇੱਕ ਅਜਿਹਾ ਫੈਸਲਾ ਹੈ ਜਿਸ ਦੀ ਅਰਥ ਸ਼ਾਸਤਰੀਆਂ ਤੇ ਵਾਲ ਸਟਰੀਟ ਵੱਲੋਂ 2024 ਦੇ ਪਹਿਲੇ 3 ਮਹੀਨਿਆਂ ਦੌਰਾਨ ਮਹਿੰਗਾਈ ਵਧਣ ਤੋਂ ਬਾਅਦ ਉਮੀਦ ਕੀਤੀ ਗਈ ਸੀ। ਫੈਡ ਨੇ ਬੁੱਧਵਾਰ ਨੂੰ ਕਿਹਾ ਕਿ ਉਹ ਫੈਡਰਲ ਫੰਡ ਦਰ ਨੂੰ 5.25% ਤੋਂ 5.5% ਦੀ ਰੇਂਜ ਤੇ ਰੱਖ ਰਿਹਾ ਹੈ। ਉਹੀ ਪੱਧਰ ਕੇਂਦਰੀ ਬੈਂਕ ਦੀ ਜੁਲਾਈ 2023 ਦੀ ਮੀਟਿੰਗ ਤੋਂ ਬਾਅਦ ਰੱਖਿਆ ਗਿਆ ਹੈ, ਜੋ ਕਿ 20 ਸਾਲ ਤੋਂ ਵੱਧ ਸਮੇਂ 'ਚ ਸਭ ਤੋਂ ਵੱਧ ਹੈ। ਫੈਡ ਦੇ ਚੇਅਰਮੈਨ ਜੇਰੋਮ ਪਾਵੇਲ ਨੇ ਵਾਰ-ਵਾਰ ਕਿਹਾ ਕਿ ਕੇਂਦਰੀ ਬੈਂਕ ਦਰਾਂ ਨੂੰ ਬਹੁਤ ਜਲਦੀ ਘਟਾਉਣ ਤੇ ਕੀਮਤਾਂ ਦੇ ਵਾਧੇ ਦਾ ਕਾਰਨ ਬਣਨ ਦੀ ਬਜਾਏ ਸਾਲਾਨਾ ਆਧਾਰ ਤੇ ਮਹਿੰਗਾਈ ਦਰ ਨੂੰ 2% ਤੱਕ ਘੱਟ ਕਰਨ ਤੱਕ ਦਰਾਂ ਨੂੰ ਉੱਚਾ ਰੱਖਣ ਨੂੰ ਤਰਜੀਹ ਦਿੰਦਾ ਹੈ। ਫੈਡ ਵੱਲੋਂ ਵਿਆਜ ਦਰਾਂ 'ਚ ਵਾਧੇ ਦੇ ਬਾਵਜੂਦ ਮੁਦਰਾ ਸਫੀਤੀ ਜ਼ਿੱਦੀ ਤੌਰ ਤੇ ਉੱਚੀ ਰਹਿੰਦੀ ਹੈ। ਉੱਚ ਹਾਊਸਿੰਗ ਤੇ ਗੈਸੋਲੀਨ ਦੀਆਂ ਕੀਮਤਾਂ ਦੇ ਕਾਰਨ ਇੱਕ ਸਾਲ ਪਹਿਲਾਂ ਨਾਲੋਂ ਮਾਰਚ 'ਚ ਕੀਮਤਾਂ 3.5% ਵਧੀਆਂ ਨੇ। ਲੈਂਡਿੰਗ ਟਰੀ ਦੇ ਸੀਨੀਅਰ ਅਰਥਸ਼ਾਸਤਰੀ ਜੈਕਬ ਚੈਨਲ ਨੇ ਕਿਹਾ, ਫੈਡ ਕਹਿ ਰਿਹਾ ਹੈ ਕਿ ਇਸ 'ਚ ਕੁਝ ਸਮਾਂ ਲੱਗ ਸਕਦਾ ਹੈ ਤੇ ਲੋਕਾਂ ਨੂੰ ਨੇੜਲੇ ਭਵਿੱਖ 'ਚ ਦਰਾਂ ਜ਼ੀਰੋ ਤੋਂ ਹੇਠਾਂ ਜਾਣ ਦੀ ਉਮੀਦ ਨਹੀਂ ਕਰਨੀ ਚਾਹੀਦੀ। ਇਸ ਗੱਲ ਦੀ ਚੰਗੀ ਸੰਭਾਵਨਾ ਹੈ ਕਿ ਸਾਨੂੰ ਸਾਲ ਦੇ ਅਖੀਰ ਤੱਕ ਕਿਸੇ ਸਮੇਂ ਕਟੌਤੀ ਮਿਲੇਗੀ। ਵਾਲ ਸਟਰੀਟ ਦੇ ਵਪਾਰੀ ਹੁਣ ਇਸ ਸਾਲ ਫੈਡ ਦੀ ਬੈਂਚਮਾਰਕ ਦਰ ਤੋਂ ਸਿਰਫ ਇੱਕ ਦਰ 'ਚ ਕਟੌਤੀ ਦੀ ਕਲਪਨਾ ਕਰਦੇ ਨੇ। ਇਸ ਦੀ ਤੁਲਨਾ ਸਾਲ ਦੀ ਸ਼ੁਰੂਆਤ 'ਚ ਉਹਨਾਂ ਦੀਆਂ ਉਮੀਦਾਂ ਨਾਲ ਕੀਤੀ ਜਾ ਸਕਦੀ ਹੈ ਕਿ ਫੈਡ 2024 'ਚ 6 ਵਾਰ ਦਰਾਂ 'ਚ ਕਟੌਤੀ ਕਰ ਸਕਦਾ ਹੈ। ਆਪਣੇ ਬੁੱਧਵਾਰ ਦੇ ਬਿਆਨ 'ਚ ਫੈਡ ਨੇ ਦੁਹਰਾਇਆ ਕਿ ਉਹ ਦਰਾਂ 'ਚ ਕਟੌਤੀ ਨਹੀਂ ਕਰੇਗਾ ਜਦ ਤੱਕ ਇਹ ਵਿਸ਼ਵਾਸ ਨਹੀਂ ਹੋ ਜਾਂਦਾ ਕਿ ਮਹਿੰਗਾਈ ਲਗਾਤਾਰ 2% ਵੱਲ ਵਧ ਰਹੀ ਹੈ। ਉਸਨੇ ਕਿਹਾ ਕਿ ਮਾਰਗੇਜ ਦਰਾਂ ਘੱਟੋ-ਘੱਟ ਨਜ਼ਦੀਕੀ ਮਿਆਦ 'ਚ 7% ਤੋਂ ਉੱਪਰ ਰਹਿਣ ਦੀ ਸੰਭਾਵਨਾ ਹੈ। ਕ੍ਰੈਡਿਟ ਕਾਰਡ ਦੀਆਂ ਦਰਾਂ, ਜੋ ਕਿ ਰਿਕਾਰਡ ਉੱਚੀਆਂ ਨੇ, ਲਗਭਗ ਨਿਸ਼ਚਿਤ ਤੌਰ ਤੇ ਉੱਚੀਆਂ ਰਹਿਣਗੀਆਂ। ਕੋਲੰਬੀਆ ਯੂਨੀਵਰਸਿਟੀ 'ਚ ਪ੍ਰਦਰਸ਼ਨ ਕਰ ਰਹੇ ਫਲਸਤੀਨ ਪੱਖੀ ਵਿਦਿਆਰਥੀਆਂ ਨੂੰ ਪੁਲਿਸ ਨੇ ਜ਼ਬਰੀ ਉੱਥੋਂ ਹਟਾ ਦਿੱਤਾ। ਪ੍ਰਦਰਸ਼ਨ ਕਾਰਨ ਯੂਨੀਵਰਸਿਟੀ ਦਾ ਕੰਮਕਾਜ ਠੱਪ ਹੋ ਕੇ ਰਹਿ ਗਿਆ ਸੀ। ਉਧਰ ਲਾਸ ਐਂਜਲਸ 'ਚ ਯੂਨੀਵਰਸਿਟੀ ਆਫ ਕੈਲੀਫੋਰਨੀਆ ਵਿਖੇ ਇਜ਼ਰਾਈਲ ਪੱਖੀ ਤੇ ਫਲਸਤੀਨ ਪੱਖੀ ਪ੍ਰਦਰਸ਼ਨਕਾਰੀ ਆਪਸ 'ਚ ਭਿੜ ਗਏ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਦੋਵੇਂ ਗੁੱਟਾਂ ਨੂੰ ਵੱਖ ਕੀਤਾ। ਪਿਛਲੇ 2 ਹਫ਼ਤਿਆਂ ਤੋਂ ਅਮਰੀਕਾ ਦੇ ਯੂਨੀਵਰਸਿਟੀ ਕੈਂਪਸਾਂ 'ਚ ਪ੍ਰਦਰਸ਼ਨ ਕਾਰਨ ਪੁਲਿਸ ਨੂੰ ਦਖਲ ਦੇਣਾ ਪਿਆ ਹੈ। ਪੁਲਿਸ ਨੇ 1000 ਤੋਂ ਵੱਧ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਯੂਨੀਵਰਸਿਟੀ ਅਧਿਕਾਰੀਆਂ ਤੇ ਪ੍ਰਦਰਸ਼ਨਕਾਰੀਆਂ ਦੇ ਆਗੂਆਂ ਨੇ ਕੈਂਪਸ 'ਚ ਅੜਿੱਕੇ ਡਾਹੁਣ ਤੋਂ ਰੋਕਣ ਲਈ ਸਮਝੌਤੇ ਕੀਤੇ ਨੇ। ਪੁਲਿਸ ਨੇ ਕੈਂਪਸ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਨੇ। ਪੁਲਿਸ ਤਰਜਮਾਨ ਨੇ ਦੱਸਿਆ ਕਿ ਮੈਦਾਨ ਤੇ ਪ੍ਰਦਰਸ਼ਨਕਾਰੀਆਂ ਵੱਲੋਂ ਲਗਾਏ ਗਏ ਤੰਬੂਆਂ ਨੂੰ ਹਟਾ ਦਿੱਤਾ ਗਿਆ, ਜਦਕਿ ਹੈਮਿਲਟਨ ਹਾਲ ਖਾਲੀ ਕਰਵਾਉਣ ਲਈ ਅਧਿਕਾਰੀਆਂ ਨੂੰ ਇਮਾਰਤ ਦੀ ਦੂਜੀ ਮੰਜ਼ਲ ਤੇ ਪੌੜੀਆਂ ਸਹਾਰੇ ਖਿੜਕੀ ਰਾਹੀਂ ਅੰਦਰ ਦਾਖਲ ਹੋਣਾ ਪਿਆ। ਪ੍ਰਦਰਸ਼ਨਕਾਰੀਆਂ ਨੇ ਆਈਵੀ ਲੀਗ ਯੂਨੀਵਰਸਿਟੀ ਨੂੰ ਇਜ਼ਰਾਈਲ ਜਾਂ ਗਾਜ਼ਾ 'ਚ ਜੰਗ ਦੀ ਹਮਾਇਤ ਕਰਨ ਵਾਲੀਆਂ ਕੰਪਨੀਆਂ ਨਾਲ ਵਪਾਰ ਬੰਦ ਕਰਨ ਦਾ ਸੱਦਾ ਦਿੰਦਿਆਂ ਕਰੀਬ 20 ਘੰਟੇ ਪਹਿਲਾਂ ਹਾਲ ਤੇ ਕਬਜ਼ਾ ਕਰ ਲਿਆ ਸੀ। ਯੂਨੀਵਰਸਿਟੀ ਆਫ ਕੈਲੀਫੋਰਨੀਆ 'ਚ ਫਲਸਤੀਨ ਪੱਖੀ ਪ੍ਰਦਰਸ਼ਨਕਾਰੀਆਂ ਵੱਲੋਂ ਬਣਾਏ ਗਏ ਇੱਕ ਕੈਂਪ 'ਚ ਬੈਰੀਕੇਡ ਖੜ੍ਹਾ ਕੀਤੇ ਜਾਣ ਕਰਕੇ ਵਿਵਾਦ ਪੈਦਾ ਹੋਇਆ। ਦੂਜੇ ਧੜੇ ਦੇ ਪ੍ਰਦਰਸ਼ਨਕਾਰੀਆਂ ਨੇ ਉਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ। ਲੋਕਾਂ ਨੇ ਇੱਕ ਦੂਜੇ ਤੇ ਕੁਰਸੀਆਂ ਸੁੱਟੀਆਂ ਤੇ ਇੱਕ ਵਿਅਕਤੀ ਨੂੰ ਢਾਹ ਕੇ ਬੁਰੀ ਤਰ੍ਹਾਂ ਨਾਲ ਕੁੱਟਿਆ। ਜ਼ਖਮੀਆਂ ਬਾਰੇ ਕੁਝ ਸਪਸ਼ਟ ਨਹੀਂ ਹੋ ਸਕਿਆ। ਲਾਸ ਏਂਜਲਸ ਦੇ ਮੇਅਰ ਕੈਰਨ ਬਾਸ ਨੇ ਯੂਨੀਵਰਸਿਟੀ ਕੈਂਪਸ 'ਚ ਹਿੰਸਾ ਨੂੰ ਨਕਾਰ ਦਿੱਤਾ ਹੈ। ਉਹਨਾਂ ਕਿਹਾ ਕਿ ਪੁਲਿਸ ਮਾਮਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਪਹਿਲਾਂ ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਕੈਂਪਸ 'ਚ ਫਲਸਤੀਨ ਸਮਰਥਕਾਂ ਦੇ ਕੈਂਪਸ ਤੇ ਪ੍ਰਦਰਸ਼ਨਕਾਰੀਆਂ ਵੱਲੋਂ ਕੀਤੇ ਗਏ ਹਮਲੇ ਨੂੰ ਰੋਕਣ ਲਈ ਤੁਰੰਤ ਕਾਰਵਾਈ ਨਾ ਕਰਨ ਕਾਰਨ ਕੈਂਪਸ 'ਚ ਤੈਨਾਤ ਪ੍ਰਸ਼ਾਸਨ ਤੇ ਪੁਲਿਸ ਨੂੰ ਸਖਤ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਏਂਜਲਸ USA ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਨੂੰ ਮੰਗਲਵਾਰ ਅਤੇ ਬੁੱਧਵਾਰ ਦੀ ਦਰਮਿਆਨੀ ਰਾਤ ਨੂੰ UCLA ਵਿਖੇ ਫਲਸਤੀਨ ਪੱਖੀ ਤੇ ਇਜ਼ਰਾਈਲ ਪੱਖੀ ਸਮੂਹਾਂ ਵਿਚਕਾਰ ਝੜਪ ਨੂੰ ਰੋਕਣ ਲਈ ਬੁਲਾਇਆ ਗਿਆ ਸੀ। ਇਸ ਦੌਰਾਨ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਅਤੇ ਝੜਪ 'ਚ ਘੱਟੋ-ਘੱਟ 15 ਪ੍ਰਦਰਸ਼ਨਕਾਰੀ ਜ਼ਖਮੀ ਹੋ ਗਏ। ਇਜ਼ਰਾਈਲ ਹਮਾਸ ਯੁੱਧ ਨੂੰ ਲੈ ਕੇ ਅਮਰੀਕਾ ਦੇ ਕੁਝ ਕਾਲਜ ਕੈਂਪਸ 'ਚ ਹਿੰਸਾ ਦੀਆਂ ਘਟਨਾਵਾਂ 'ਚ ਹਾਲ ਹੀ 'ਚ ਵਾਧਾ ਹੋਇਆ ਹੈ। ਮੁਸਲਿਮ ਪਬਲਿਕ ਅਫੇਅਰਜ਼ ਕੌਂਸਲ ਦੀ ਚੀਫ ਆਫ ਸਟਾਫ ਰਿਬੇਕਾ ਹੁਸੈਨੀ ਨੇ ਬੁੱਧਵਾਰ ਨੂੰ ਆਪਣੇ ਲਾਸ ਏਂਜਲਸ ਕੈਂਪਸ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ, ਕਮਿਊਨਿਟੀ ਨੂੰ ਇਹ ਮਹਿਸੂਸ ਕਰਨ ਦੀ ਲੋੜ ਹੈ ਕਿ ਪੁਲਿਸ ਉਹਨਾਂ ਦੀ ਸੁਰੱਖਿਆ ਕਰ ਰਹੀ ਹੈ, ਦੂਜਿਆਂ ਨੂੰ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਇਜਾਜ਼ਤ ਨਹੀਂ ਦੇ ਰਹੀ ਹੈ। UCLA ਵਿਖੇ ਜਿੱਥੇ ਵਧੇਰੇ ਪੁਲਿਸ ਦਖਲ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਇਸ ਦੇ ਉਲਟ ਅਮਰੀਕਾ ਦੇ ਹੋਰ ਕੈਂਪਸਸ 'ਚ ਅਧਿਕਾਰੀਆਂ ਦੀਆਂ ਕਾਰਵਾਈਆਂ ਦੀ ਨਿੰਦਾ ਕੀਤੀ ਜਾ ਰਹੀ ਹੈ। ਮੈਡੀਸਨ 'ਚ ਵਿਸਕਾਂਸਿਨ ਯੂਨੀਵਰਸਿਟੀ 'ਚ ਪੁਲਿਸ ਅਧਿਕਾਰੀਆਂ ਨੇ ਬੁੱਧਵਾਰ ਤੜਕੇ ਪ੍ਰਦਰਸ਼ਨਕਾਰੀਆਂ ਦੇ ਟੈਂਟਾਂ ਨੂੰ ਤਬਾਹ ਕਰ ਦਿੱਤਾ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀਆਂ ਦੀ ਪੁਲਿਸ ਨਾਲ ਝੜਪ ਹੋ ਗਈ। ਪੁਲਿਸ ਮੰਗਲਵਾਰ ਰਾਤ ਨੂੰ ਕੋਲੰਬੀਆ ਯੂਨੀਵਰਸਿਟੀ 'ਚ ਵੀ ਦਾਖਲ ਹੋਈ, ਜਿੱਥੇ ਜੰਗ ਵਿਰੋਧੀ ਪ੍ਰਦਰਸ਼ਨਕਾਰੀ ਇਕੱਠੇ ਹੋਏ ਸਨ ਤੇ ਪ੍ਰਦਰਸ਼ਨ ਨੂੰ ਖਤਮ ਕੀਤਾ। ਐਸੋਸੀਏਟਿਡ ਪ੍ਰੈਸ ਦੀ ਰਿਪੋਰਟ ਮੁਤਾਬਕ ਅਮਰੀਕਾ 'ਚ 18 ਅਪ੍ਰੈਲ ਤੋਂ ਵਿੱਦਿਅਕ ਅਦਾਰਿਆਂ 'ਚ ਹੋਏ ਪ੍ਰਦਰਸ਼ਨਾਂ ਦੌਰਾਨ 30 ਥਾਵਾਂ ਤੋਂ 1600 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। UCLA ਦੇ ਚਾਂਸਲਰ ਜੀਨ ਬਲਾਕ ਨੇ ਇੱਕ ਬਿਆਨ 'ਚ ਕਿਹਾ ਕਿ ਜਦੋਂ ਕਿ ਹਰ ਕੋਈ ਕੈਂਪਾਂ ਤੇ ਹਮਲਿਆਂ ਦੀ ਨਿੰਦਾ ਕਰਦਾ ਹੈ, ਪਰ ਸਾਡੇ ਵਿਦਿਆਰਥੀਆਂ, ਫੈਕਲਟੀ ਅਤੇ ਕਮਿਊਨਿਟੀ ਮੈਂਬਰਾਂ ਤੇ ਇਹ ਹਮਲਾ ਪੂਰੀ ਤਰ੍ਹਾਂ ਅਸਵੀਕਾਰਨਯੋਗ ਹੈ। ਕੈਲੀਫੋਰਨੀਆ ਦੇ ਗਵਰਨਰ ਗੇਵਿਨ ਨਿਊਜ਼ਮ ਅਤੇ ਲਾਸ ਏਂਜਲਸ ਦੇ ਮੇਅਰ ਨੇ ਦੇਰੀ ਨਾਲ ਕੀਤੀ ਗਈ ਕਾਰਵਾਈ ਦੀ ਨਿੰਦਾ ਕੀਤੀ, ਜਿਸ ਮਗਰੋਂ ਬਲਾਕ ਨੇ ਘਟਨਾਵਾਂ ਦੀ ਜਾਂਚ ਕਰਨ ਦਾ ਵਾਅਦਾ ਕੀਤਾ ਹੈ। ਸਾਲ 2020 'ਚ ਵਾਲਮਾਰਟ ਨੇ ਕੈਸ਼ੀਅਰ ਮੁਕਤ ਮੁਕੰਮਲ ਸੈਲਫ ਚੈੱਕਆਊਟ ਪ੍ਰਣਾਲੀ ਦਾ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਸੀ। ਪਹਿਲਾਂ ਅਮਰੀਕਾ 'ਚ ਅਤੇ ਫਿਰ ਕੈਨੇਡਾ 'ਚ ਇਸ ਨੂੰ ਲਾਂਚ ਕੀਤਾ ਗਿਆ ਸੀ, ਪਰ ਇਹ ਪਾਇਲਟ ਪ੍ਰੋਜੈਕਟ ਬਹੁਤਾ ਕਾਮਯਾਬ ਨਹੀਂ ਹੋਇਆ ਜਾਪਦਾ। ਵਾਲਮਾਰਟ ਨੇ CBC news ਨੂੰ ਦੱਸਿਆ ਕਿ ਹਾਲ ਦੀ ਘੜੀ ਕੈਨੇਡਾ ਅਤੇ ਅਮਰੀਕਾ ਭਰ 'ਚ ਸਿਰਫ ਇੱਕ ਹੀ ਵਾਲਮਾਰਟ ਸਟੋਰ ਹੈ, ਜਿੱਥੇ ਬਿਨਾਂ ਕੈਸ਼ੀਅਰ ਦੇ ਸਾਰਾ ਕੁਝ ਸੈਲਫ ਚੈੱਕਆਊਟ ਤੇ ਨਿਰਭਰ ਹੈ। ਇਹ ਵਾਲਮਾਰਟ ਕਿਊਬੈਕ ਦੇ ਸੇਂਟ ਅਗਾਥੇ ਡੇਸ ਮੌਂਟਸ 'ਚ ਸਥਿਤ ਹੈ। ਪਿਛਲੇ 8 ਮਹੀਨਿਆਂ ਦੌਰਾਨ ਵਾਲਮਾਰਟ ਨੇ ਅਮਰੀਕਾ 'ਚ ਆਪਣੀਆਂ 6 ਲੋਕੇਸ਼ਨਸ ਤੋਂ ਸਾਰੀਆਂ ਸੈਲਫ ਚੈੱਕਆਊਟ ਮਸ਼ੀਨਾਂ ਹਟਾ ਦਿੱਤੀਆਂ ਨੇ। ਵਾਲਮਾਰਟ ਵਰਗੇ ਹੋਰ ਵੀ ਕਈ ਵੱਡੇ ਸਟੋਰਾਂ ਨੇ ਸੈਲਫ ਚੈੱਕਆਊਟ ਮਸ਼ੀਨਾਂ ਤੋਂ ਕਿਨਾਰਾ ਕਰ ਲਿਆ ਹੈ ਅਤੇ ਓਨਟਾਰੀਓ ਦੇ ਸਟ੍ਰੇਟਫਰਡ 'ਚ ਸਥਿਤ ਜੁਆਇੰਟ ਟਾਈਗਰ ਸਟੋਰ ਇਸ ਦੀ ਤਾਜ਼ਾ ਮਿਸਾਲ ਹੈ। ਸਮਾਜ ਵਿਗਿਆਨੀ ਅਤੇ ਸੈਲਫ ਚੈੱਕਆਊਟ ਪ੍ਰਣਾਲੀ ਬਾਰੇ ਕਿਤਾਬ ਦੇ ਲੇਖਕ ਕ੍ਰਿਸਟੋਫਰ ਐਂਡਰੂਜ਼ ਦਾ ਕਹਿਣਾ ਹੈ ਕਿ ਸਟੋਰਾਂ ਨੂੰ ਉਮੀਦ ਸੀ ਕਿ ਇਹ ਟੈਕਨੋਲੋਜੀ ਉਹਨਾਂ ਦੀ ਲੇਬਰ ਲਾਗਤ ਨੂੰ ਘਟਾਉਣ 'ਚ ਮਦਦ ਕਰੇਗੀ, ਪਰ ਲਾਗਤ ਘਟਾਉਣ ਦੀ ਬਜਾਏ ਚੋਰੀਆਂ ਕਰਕੇ ਉਹਨਾਂ ਨੂੰ ਨੁਕਸਾਨ ਹੋ ਰਿਹਾ ਹੈ। ਮੇਰਾ ਮੰਨਣਾ ਹੈ ਕਿ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ ਅਤੇ ਇਹ ਇੱਕ ਆਰਥਿਕ ਬੋਝ ਬਣ ਗਿਆ ਹੈ। ਪਿਛਲੇ ਹਫ਼ਤੇ ABC ਦੇ ਗੁੱਡ ਮਾਰਨਿੰਗ ਅਮਰੀਕਾ ਨਾਲ ਇੱਕ ਇੰਟਰਵਿਊ 'ਚ ਯੂਐਸ ਵਾਲਮਾਰਟ ਦੇ CEO ਨੇ ਮੰਨਿਆ ਕਿ ਕੰਪਨੀ ਨੇ ਗਾਇਬ ਹੋਣ ਵਾਲੀਆਂ ਵਸਤੂਆਂ ਦੀਆਂ ਉੱਚੀਆਂ ਦਰਾਂ ਵਾਲੇ ਸਟੋਰਾਂ ਤੋਂ ਮਸ਼ੀਨਾਂ ਨੂੰ ਹਟਾ ਦਿੱਤਾ ਹੈ। ਅਮਰੀਕਾ ਦੇ ਕੁਝ ਹੋਰ ਵੱਡੇ ਸਟੋਰਾਂ ਜਿਵੇਂ ਡਾਲਰ ਜਨਰਲ ਤੇ ਫਾਈਵ ਬਲੋ ਨੇ ਵੀ ਹਾਲ ਹੀ 'ਚ ਸੈਲਫ ਚੈੱਕਆਊਟ ਮਸ਼ੀਨਾਂ ਨੂੰ ਹਟਾਉਣ ਦਾ ਐਲਾਨ ਕੀਤਾ ਹੈ। ਇਹਨਾਂ ਸਟੋਰਾਂ 'ਚ ਸਮਾਨ ਦੇ ਗਾਇਬ ਹੋਣ ਦੀ ਦਰ ਸਭ ਤੋਂ ਵੱਧ ਹੈ। ਡਾਲਰ ਜਨਰਲ ਦੇ CEO ਟੌਡ ਵੇਸੋਜ਼ ਅਨੁਸਾਰ ਕੰਪਨੀ 300 ਸਟੋਰਾਂ ਤੋਂ ਸੈਲਫ ਚੈੱਕਆਊਟ ਹਟਾ ਰਹੀ ਹੈ ਤੇ ਹਜ਼ਾਰਾਂ ਸਟੋਰਾਂ 'ਚ ਸੈਲਫ ਚੈੱਕਆਊਟ ਮਸ਼ੀਨਾਂ 'ਚ ਕਟੌਤੀ ਕੀਤੀ ਜਾ ਰਹੀ ਹੈ। ਕੁਝ ਲੋਕਾਂ ਦਾ ਮੰਨਣਾ ਹੈ ਕਿ ਸੈਲਫ ਚੈੱਕਆਊਟ ਮਸ਼ੀਨਾਂ ਨੌਕਰੀਆਂ ਲਈ ਵੀ ਖਤਰਾ ਹਨ ਤੇ ਇਸ ਕਰਕੇ ਇਹਨਾਂ ਦੀ ਅਣਹੋਂਦ ਹੀ ਬਿਹਤਰ ਹੈ। ਕੁਝ ਗ੍ਰਾਹਕ ਮਨੁੱਖੀ ਸੰਪਰਕ ਨੂੰ ਜ਼ਿਆਦਾ ਬਿਹਤਰ ਮੰਨਦੇ ਹਨ। ਇੱਕ ਗਾਹਕ ਐਂਜਲਾ ਵੈਬਰ ਨੇ ਕਿਹਾ, "ਤੁਸੀਂ ਕਿਸੇ ਮਸ਼ੀਨ ਨੂੰ ਨਹੀਂ ਕਹਿ ਸਕਦੇ ਹੋ, have a good day." ਸੰਯੁਕਤ ਰਾਸ਼ਟਰ 'ਚ ਭਾਰਤ ਦੀ ਸਥਾਈ ਪ੍ਰਤੀਨਿਧੀ ਰੁਚੀਰਾ ਕੰਬੋਜ ਨੇ ਇੱਥੇ ਉਮੀਦ ਜਤਾਈ ਹੈ ਕਿ ਸੰਯੁਕਤ ਰਾਸ਼ਟਰ ਦਾ ਪੂਰਨ ਮੈਂਬਰ ਬਣਨ ਦੀ ਫਲਸਤੀਨ ਦੀ ਅਰਜ਼ੀ ਖਿਲਾਫ ਅਮਰੀਕਾ ਦੇ ਵੀਟੋ ਤੇ ਮੁੜ ਵਿਚਾਰ ਕੀਤਾ ਜਾਵੇਗਾ ਤੇ ਵਿਸ਼ਵ ਸੰਗਠਨ ਦਾ ਮੈਂਬਰ ਬਣਨ ਦੀ ਉਸ ਦੀ ਦਾਅਵੇਦਾਰੀ ਨੂੰ ਸਮਰਥਨ ਮਿਲੇਗਾ। ਪਿਛਲੇ ਮਹੀਨੇ ਅਮਰੀਕਾ ਨੇ ਸੰਯੁਕਤ ਰਾਸ਼ਟਰ ਦੀ ਪੂਰਨ ਮੈਂਬਰਸ਼ਿਪ ਹਾਸਲ ਕਰਨ ਲਈ ਫਲਸਤੀਨ ਦੀਆਂ ਕੋਸ਼ਿਸ਼ਾਂ ਸੰਬੰਧੀ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਮਤੇ ਵਿਰੁੱਧ ਵੀਟੋ ਵੀ ਵਰਤੀ ਸੀਗੀ। ਕੌਂਸਲ ਦੇ ਖਰੜੇ ਮਤੇ ਦੇ ਹੱਕ 'ਚ 12 ਵੋਟਾਂ ਪਈਆਂ। ਸਵਿਟਜ਼ਰਲੈਂਡ ਅਤੇ ਬਰਤਾਨੀਆ ਨੇ ਹਿੱਸਾ ਨਹੀਂ ਲਿਆ ਤੇ ਅਮਰੀਕਾ ਨੇ ਵੀਟੋ ਦੀ ਵਰਤੋਂ ਕੀਤੀ। ਮਤਾ ਤਾਂ ਹੀ ਪਾਸ ਕੀਤਾ ਜਾਂਦਾ ਜੇ ਇਸ ਨੂੰ 15 ਵਿੱਚੋਂ ਘੱਟੋ-ਘੱਟ 9 ਕੌਂਸਲ ਮੈਂਬਰਾਂ ਦਾ ਸਮਰਥਨ ਪ੍ਰਾਪਤ ਹੁੰਦਾ ਤੇ ਇਸ ਦੇ ਸਥਾਈ ਮੈਂਬਰਾਂ ਚੀਨ, ਫਰਾਂਸ, ਰੂਸ, ਬਰਤਾਨੀਆ ਤੇ ਅਮਰੀਕਾ ਵੀਟੋ ਦੀ ਵਰਤੋਂ ਨਾ ਕਰਦੇ। ਬ੍ਰਿਟੇਨ ਦੀ ਪਾਰਲੀਮੈਂਟ 'ਚ ਇਲਾਹੀ ਬਾਣੀ ਨੇ ਸਭਨਾਂ ਨੂੰ ਵਿਲੱਖਣ ਅਹਿਸਾਸ ਕਰਵਾਇਆ। ਗੁਰਬਾਣੀ ਦੀਆਂ ਧੁਨਾਂ ਸੁਣ ਸਾਰੇ ਸੰਸਦ ਮੈਂਬਰਾਂ ਤੇ ਮੌਜੂਦ ਹੋਰ ਲੋਕਾਂ ਉੱਪਰ ਇਲਾਹੀ ਆਨੰਦ ਛਾ ਗਿਆ। ਸੰਸਦ ਦੇ ਦੋਵੇਂ ਸਦਨਾਂ 'ਚ ਇਹ ਗੁਰਬਾਣੀ ਪ੍ਰਵਾਹ ਵਿਸਾਖੀ ਸਮਾਗਮ ਕੀਤਾ ਗਿਆ। ਇਸ ਮੌਕੇ ਸੰਸਦ 'ਚ ਸਿੱਖਾਂ ਦੇ ਮਹਾਨ ਇਤਿਹਾਸ ਬਾਰੇ ਵੀ ਚਾਨਣਾ ਪਾਇਆ ਗਿਆ। ਹਾਸਲ ਜਾਣਕਾਰੀ ਮੁਤਾਬਕ ਲੰਡਨ 'ਚ ਆਪਣੀ ਤਰ੍ਹਾਂ ਦੇ ਪਹਿਲੇ ਵਿਸਾਖੀ ਸਮਾਗਮ 'ਚ ਇਸ ਹਫ਼ਤੇ ਸੰਸਦ ਦੇ ਦੋਵੇਂ ਸਦਨਾਂ 'ਚ ਗੁਰਬਾਣੀ ਦੀਆਂ ਅਨਾਹਦ ਧੁਨਾਂ ਤੇ ਸਦਭਾਵਨਾ ਦੇ ਸੁਨੇਹਿਆਂ ਦੀ ਗੂੰਜ ਸੁਣਾਈ ਦਿੱਤੀ। ਬਰਤਾਨਵੀ ਭਾਰਤੀ ਥਿੰਕ ਟੈਂਕ 1928 ਇੰਸਟੀਚਿਊਟ ਤੇ ਪ੍ਰਵਾਸੀਆਂ ਦੀ ਜਥੇਬੰਦੀ City Sikhs and British Punjabi Welfare Association ਵੱਲੋਂ ਸੋਮਵਾਰ ਸ਼ਾਮ ਨੂੰ ਕਰਵਾਏ ਇਸ ਸਮਾਗਮ ਮੌਕੇ ਕਾਮਨਵੈਲਥ ਪਾਰਲੀਮੈਂਟਰੀ ਐਸੋਸੀਏਸ਼ਨ ਰੂਮ 'ਚ ਵੱਖ-ਵੱਖ ਖੇਤਰਾਂ ਦੇ ਪੇਸ਼ੇਵਰ, ਭਾਈਚਾਰਿਆਂ ਦੇ ਨੇਤਾ ਤੇ ਸਮਾਜ ਸੇਵੀ ਇਕੱਠੇ ਹੋਏ ਅਤੇ ਬਰਤਾਨੀਆ ਭਾਰਤ ਰਿਸ਼ਤਿਆਂ ਤੇ ਬਰਤਾਨਵੀ ਜਨਜੀਵਨ 'ਚ ਸਿੱਖ ਭਾਈਚਾਰੇ ਦੇ ਯੋਗਦਾਨ 'ਚ ਚਾਨਣਾ ਪਾਇਆ। ਸਿਟੀ ਸਿੱਖਸ ਦੇ ਪ੍ਰਧਾਨ ਜਸਵੀਰ ਸਿੰਘ ਨੇ ਸਮਾਗਮ ਦੀ ਕਾਰਵਾਈ ਚਲਾਈ, ਜਿਸ 'ਚ ਕਈ ਬੁਲਾਰਿਆਂ ਨੇ ਭਾਸ਼ਣ ਦਿੱਤਾ ਤੇ ਅਨਹਦ ਕੀਰਤਨ ਸੁਸਾਇਟੀ ਨੇ ਸ਼ਬਦ ਕੀਰਤਨ ਕੀਤਾ। ਜਥੇਬੰਦੀ 1928 ਇੰਸਟੀਚਿਊਟ ਦੀ ਸਹਿ ਪ੍ਰਧਾਨ ਕਿਰਨ ਕੌਰ ਮਨਕੂ ਨੇ ਕਿਹਾ, ਸਾਲ 1699 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਾਜੇ ਗਏ ਖਾਲਸਾ ਪੰਥ ਦੇ ਸਾਜਨਾ ਦਿਵਸ ਮੌਕੇ ਮਨਾਈ ਜਾਣ ਵਾਲੀ ਵਿਸਾਖੀ ਦਾ ਇਸ ਤਰ੍ਹਾਂ ਸਮਾਗਮ ਕਰਵਾਉਣਾ ਵਾਕਈ ਸਨਮਾਨ ਵਾਲੀ ਗੱਲ ਹੈ। ਵਿਸਾਖੀ ਖਾਲਸੇ ਦੀ ਸ਼ੁਰੂਆਤ ਤੇ ਉਸ ਨਾਲ ਸੰਬੰਧਿਤ ਸਿੱਖਿਆਵਾਂ ਨੂੰ ਲੈ ਕੇ ਮਨਾਈ ਜਾਂਦੀ ਹੈ, ਜਿਨ੍ਹਾਂ ਵਿੱਚ ਊਚ ਨੀਚ, ਹੰਕਾਰ ਤੇ ਡਰ ਨੂੰ ਦੂਰ ਕਰਦਿਆਂ ਬਰਾਬਰੀ ਤੇ ਜ਼ੋਰ ਦਿੱਤਾ ਗਿਆ ਹੈ।
ਜ਼ਿੰਬਾਬਵੇ ਨੇ ਦੁਨੀਆ ਦੀ ਸਭ ਤੋਂ ਨਵੀਂ ਕਰੰਸੀ ਪੇਸ਼ ਕੀਤੀ ਹੈ। ਆਰਥਿਕ ਸੰਕਟ ਤੇ ਕਾਬੂ ਪਾਉਣ ਲਈ ਜ਼ਿੰਬਾਬਵੇ ਨੇ ਮੰਗਲਵਾਰ ਨੂੰ ਨਵੀਂ ਕਰੰਸੀ ਜਿਗ ਦਾ ਸਰਕੂਲੇਸ਼ਨ ਸ਼ੁਰੂ ਕੀਤਾ। ਇਹ ਕਰੰਸੀ ਪੁਰਾਣੀ ਕਰੰਸੀ ਨੂੰ ਬਦਲਣ ਲਈ ਪੇਸ਼ ਕੀਤੀ ਗਈ ਹੈ, ਜਿਸ ਦਾ ਅਸਰ ਘਟਣ ਅਤੇ ਲੋਕਾਂ ਦਾ ਭਰੋਸਾ ਟੁੱਟਣ ਨਾਲ ਹੋਇਆ ਹੈ। ਜਿਗ ਨੂੰ ਅਪ੍ਰੈਲ ਦੀ ਸ਼ੁਰੂਆਤ 'ਚ ਇਲੈਕਟ੍ਰੋਨਿਕ ਰੂਪ 'ਚ ਪੇਸ਼ ਕੀਤਾ ਗਿਆ ਸੀ, ਪਰ ਹੁਣ ਲੋਕ ਇਸ ਨੂੰ ਬੈਂਕ ਨੋਟ ਅਤੇ ਸਿੱਕਿਆਂ ਦੇ ਰੂਪ 'ਚ ਵਰਤਣ ਲੱਗ ਪਏ ਨੇ। ਲੰਬੇ ਸਮੇਂ ਤੋਂ ਚੱਲ ਰਹੇ ਕਰੰਸੀ ਸੰਕਟ ਨੂੰ ਰੋਕਣ ਲਈ ਦੱਖਣੀ ਅਫਰੀਕਾ ਦੇਸ਼ ਦੀ ਇਹ ਤਾਜ਼ਾ ਕੋਸ਼ਿਸ਼ ਹੈ। ਸਰਕਾਰ ਨੇ ਪਹਿਲਾਂ ਜ਼ਿੰਬਾਬਵੇ ਡਾਲਰ ਨੂੰ ਬਦਲਣ ਲਈ ਵੱਖ-ਵੱਖ ਵਿਚਾਰ ਪੇਸ਼ ਕੀਤੇ ਗਏ ਸਨ, ਜਿਸ ਵਿੱਚ ਮੁਦਰਾ ਸਫੀਤੀ ਨੂੰ ਰੋਕਣ ਲਈ ਸੋਨੇ ਦੇ ਸਿੱਕੇ ਅਤੇ ਡਿਜੀਟਲ ਮੁਦਰਾ ਦੀ ਸ਼ੁਰੂਆਤ ਵਰਗੇ ਵਿਕਲਪ ਸ਼ਾਮਲ ਸਨ। ਜ਼ਿੰਬਾਬਵੇ ਗੋਲਡ ਲਈ ਛੋਟਾ ਹੈ ਅਤੇ ਦੇਸ਼ ਦੇ ਸੋਨੇ ਦੇ ਭੰਡਾਰਾਂ ਦੁਆਰਾ ਸਮਰੱਥ ਹੈ। ਹਾਲਾਂਕਿ ਇਸ ਦੇ ਬਾਵਜੂਦ ਲੋਕ ਇਸ ਤੇ ਵਿਸ਼ਵਾਸ ਨਹੀਂ ਕਰ ਰਹੇ। ਕੁਝ ਸਰਕਾਰੀ ਵਿਭਾਗਾਂ ਨੇ ਵੀ ਇਸ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। ਜਿਗ ਛੇਵੀਂ ਕਰੰਸੀ ਹੈ ਜਿਸ ਦਾ ਉਪਯੋਗ ਜ਼ਿੰਬਾਬਵੇ ਨੇ 2009 'ਚ ਜ਼ਿੰਬਾਬਵੇ ਡਾਲਰ ਦੇ ਪਤਨ ਤੋਂ ਬਾਅਦ ਕੀਤਾ ਹੈ। ਅਮਰੀਕਾ ਦੇ ਨਿਊ ਜਰਸੀ 'ਚ ਇੱਕ ਪਿਤਾ ਨੇ ਆਪਣੇ ਹੀ ਹੱਥਾਂ ਨਾਲ ਆਪਣੇ 6 ਸਾਲ ਦੇ ਮਾਸੂਮ ਪੁੱਤ ਦੀ ਜਾਨ ਲੈ ਲਈ। ਪਿਤਾ ਨੇ ਆਪਣੇ 6 ਸਾਲ ਦੇ ਪੁੱਤ ਨੂੰ ਟ੍ਰੈਡਮਿਲ ਤੇ ਦੌੜਨ ਲਈ ਇਸ ਲਈ ਮਜਬੂਰ ਕੀਤਾ ਕਿਉਂਕਿ ਉਹ ਬਹੁਤ ਮੋਟਾ ਸੀ। 2021 'ਚ ਗੰਭੀਰ ਦੁਰਵਿਵਹਾਰ ਤੋਂ ਮੁੰਡੇ ਦੀ ਮੌਤ ਤੋਂ ਕੁਝ ਦਿਨ ਪਹਿਲਾਂ ਦੀ ਘਟਨਾ ਦਾ ਫੁਟੇਜ ਸਾਹਮਣੇ ਆਇਆ ਹੈ, ਜਿਸ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ। ਮੰਗਲਵਾਰ ਨੂੰ 31 ਸਾਲਾ ਕ੍ਰਿਸਟੋਫਰ ਗ੍ਰੇਗਰ ਆਪਣੇ ਬੇਟੇ ਕੋਰੀ ਮਾਈਕਿਓਲੋ ਦੇ ਮੋਟਾਪੇ ਨੂੰ ਘੱਟ ਕਰਨ ਲਈ ਵਾਰ-ਵਾਰ ਟ੍ਰੈਡਮਿਲ ਤੇ ਦੌੜਨ ਲਈ ਉਸ ਨੂੰ ਮਜਬੂਰ ਕਰ ਰਿਹਾ ਸੀ, ਜਦਕਿ ਬੱਚਾ ਆਪਣਾ ਸੰਤੁਲਨ ਬਣਾਈ ਰੱਖਣ ਲਈ ਸੰਘਰਸ਼ ਕਰ ਰਿਹਾ ਸੀ। ਰਿਪੋਰਟ ਮੁਤਾਬਕ ਜੇਕਰ ਕ੍ਰਿਸਟੋਫਰ ਗ੍ਰੇਗਰ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇਗੀ। ਮੰਗਲਵਾਰ ਦੇ ਮੁਕੱਦਮੇ ਦੌਰਾਨ ਕ੍ਰਿਸਟੋਫਰ ਗ੍ਰੇਗਰ ਨੂੰ ਕਤਲ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਪਿਆ। ਉੱਥੇ ਹੀ 20 ਮਾਰਚ 2021 ਤੋਂ Atlantic Heights Club House fitness centre ਤੋਂ ਨਿਗਰਾਨੀ ਫੁਟੇਜ ਦਿਖਾਈ ਗਈ। ਫੁਟੇਜ ਵਾਲੀ ਵੀਡੀਓ 'ਚ ਕੋਰੀ ਨੂੰ ਟ੍ਰੈਡਮਿਲ ਤੇ ਦੌੜਦਾ ਅਤੇ ਲਗਾਤਾਰ ਡਿੱਗਦਾ ਦਿਖਾਇਆ ਗਿਆ, ਜਦਕਿ ਗ੍ਰੇਗਰ ਉਸ ਨੂੰ ਵਾਰ-ਵਾਰ ਉਠਾਉਂਦਾ ਰਿਹਾ ਤੇ ਵਾਪਸ ਇਸ ਤੇ ਦੌੜਾਉਂਦਾ ਵਿਖਾਈ ਦੇ ਰਿਹਾ ਹੈ। ਇੱਕ ਬਿੰਦੂ ਤੇ ਕ੍ਰਿਸਟੋਫਰ ਗ੍ਰੇਗਰ ਆਪਣੇ ਪੁੱਤਰ ਨੂੰ ਦੁਬਾਰਾ ਟ੍ਰੈਡਮਿਲ ਤੇ ਦੌੜਨ ਲਈ ਮਜਬੂਰ ਕਰਨ ਲਈ ਆਪਣੇ ਪੁੱਤਰ ਦੇ ਸਿਰ ਦੇ ਪਿਛਲੇ ਪਾਸੇ ਖੜ੍ਹਾ ਦਿਖਾਈ ਦਿੱਤਾ। ਮੁੰਡੇ ਦੀ ਮਾਂ ਬ੍ਰਿਆਨਾ ਮਿਕਸੀਓਲੋ ਮੁਕੱਦਮੇ ਦੌਰਾਨ ਸਟੈਂਡ ਬਣਨ ਵਾਲੀ ਪਹਿਲੀ ਗਵਾਹ ਸੀ, ਜੋ ਆਪਣੇ ਮੁੰਡੇ ਨੂੰ ਵਾਰ-ਵਾਰ ਦੌੜਾਉਣ ਵਾਲੀ ਪਰੇਸ਼ਾਨੀ ਦੀ ਜਿਮ ਫੁਟੇਜ ਨੂੰ ਦੇਖ ਕੇ ਰੋਣ ਲੱਗ ਪਈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.